ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੈ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521। ਅੱਜ ਤੁਹਾਡੇ ਲਈ ਲੈ ਕੇ ਆਏ ਵੀਰੇ ਇੱਕ ਨਗ, ਤੇ ਇਹ ਪਿੰਡ ਵੀਰੇ ਪਿੰਡ ਚਾਉਕੇ, ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ, ਤਹਿਸੀਲ ਇਹਨੂੰ ਮੌੜ ਪੈ ਜਾਂਦੀ ਹੈ ਬਾਈ। ਇਹ ਵੀਰੇ ਪਿੰਡ ਰਾਮਪੁਰੇ ਫੂਲਕੋਟ ਰਹਿ ਜਾਂਦਾ ਬਾਈ। ਤੇ ਬਾਈ ਜੀ ਦਾ ਨਾਂ ਹੈਗਾ ਪੱਪੀ ਫੌਜੀ, ਬਾਈ ਜੀ ਫੌਜ 'ਚ ਸੀਗੇ। ਤੇ ਇਹਨੂੰ ਵੀਰੇ ਝੋਟੀ ਨੂੰ ਸੂਈ ਹੋਈ ਨੂੰ ਹਜੇ 10 ਦਿਨ ਹੋਏ ਆ, ਪਹਿਲਾ ਸੂਆ ਸੂਈ ਹੈ ਵੀਰੇ। ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਵੀਰੇ, ਪਿੱਠ ਪੁੜੇ ਦੀ ਚੰਗੀ ਆ ਬਾਈ ਜੀ। ਮੂੰਹ ਮੱਥੇ ਦੀ ਦੇਖ ਸਕਦੇ ਹੋ, ਮੂੰਹ ਮੱਥੇ ਦੀ ਚੰਗੀ ਸ਼ੌਕੀਨ ਆ ਬਾਈ। ਬਾਕੀ ਤੁਹਾਡੇ ਸਾਹਮਣੇ ਹੀ ਹੈ ਵੀਰੇ ਝੋਟੀ ਸਾਰੀ। ਤੇ 10 ਦਿਨ ਹੋ ਗਏ ਵੀਰੇ ਸੂਈ ਨੂੰ, ਇਸ ਟਾਈਮ ਵੀਰੇ 12 ਲੀਟਰ ਦੁੱਧ ਤਿਆਰ ਆ। ਮਗਰ ਇਹਦੇ ਹੈਗਾ ਵੀਰੇ ਕੱਟਾ ਆ, ਤੁਸੀਂ ਦੇਖ ਹੀ ਸਕਦੇ ਹੋ ਬਾਈ। ਇਹਦਾ ਬਾਈ ਜੀ ਮੁੱਲ ਕਰਦੇ ਆ 1,20,000 ਬਾਈ ਇਹਦਾ ਮੁੱਲ ਕਰਦਾ। ਤੇ ਪਿੰਡ ਵੀਰੇ ਇਹਦਾ ਹੈਗਾ ਗਾ ਚਾਉਕੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਇਹਨੂੰ ਮੌੜ ਪੈ ਜਾਂਦੀ ਆ। ਬਾਈ ਜੀ ਦਾ ਫੋਨ ਨੰਬਰ ਹੈਗਾ 7009748326, ਇਹ ਬਾਈ ਦਾ ਕੰਟੈਕਟ ਨੰਬਰ ਆ। ਜੇ ਕਿਸੇ ਵੀਰ ਨੂੰ ਇਹ ਝੋਟੀ ਚਾਹੀਦੀ ਹੋਵੇ ਤੇ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਬਾਕੀ ਤੁਹਾਨੂੰ ਤੋਰਾ ਵੇਖ ਸਕਦੇ ਹੋ ਬਾਈ, ਝੋਟੀ ਦਾ ਤੋਰਾ ਚੰਗਾ ਬਾਈ। ਕਈ ਵਾਰੀ ਵੀਰੇ ਸਾਥੋਂ ਕੋਈ ਚੀਜ਼ ਮਿਸ ਹੋ ਜਾਂਦੀ ਆ, ਤਾਂ ਤੁਸੀਂ ਬਾਈ ਦਾ ਜਿਹੜਾ WhatsApp number ਆ 7009748326 ਵਾਲੇ ਤੇ ਬਾਈ ਤੋਂ ਪਰਸਨਲ ਵੀਡੀਓ ਮੰਗਾ ਸਕਦੇ ਹੋ। ਇਸ ਟਾਈਮ ਵੀਰੇ 12 ਲੀਟਰ ਇਹਦੇ ਹੇਠਾਂ ਦੁੱਧ ਤਿਆਰ ਆ ਤੇ 10 ਦਿਨਾਂ ਦੀ ਵੀਰੇ ਇਹ ਸੂਈ ਹੋਈ ਆ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ ਤੇ ਵੱਧ ਤੋਂ ਵੱਧ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। Thank you ਬਾਈ ਜੀ।